ਅਸੀਂ ਅਗਲੀ ਟੀਮਾਂ ਨੂੰ ਬੇਨਤੀ ਕਰ ਰਹੇ ਹਾਂ ਪੱਲਾ ਦੇ ਰੇਂਗ ਮੋਡ ਦੋਨੋਂ ਟੀਮਾਂ ਗਰ ਉਹ ਜੈਂਟਰੀ ਕਰਦੇ ਆ ਨਾ ਦੋਹਾਂ ਟੀਮਾਂ ਦੇ ਨਾਲ ਇੱਕ ਜਾਣ ਪਛਾਣ ਹੋਵੇਗੀ ਜਿਨ੍ਹਾਂ ਪਿੰਡ ਖਾਸੀ ਦੇ ਵਿੱਚ ਜਿਹੜਾ ਕਿ ਟੂਰਨਾਮੈਂਟ ਚੱਲ ਰਿਹਾ ਫੁੱਟਬਾਲ ਦਾ ਸਾਡੇ ਵੀਰ ਕਰਮਜੀਤ ਖਾਸੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਕਿ ਵੱਧ ਛੜ ਕੇ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਆ ਖੇਡਾਂ ਵਾਲੇ ਪਾਸੇ ਅੱਜ ਫੁੱਟਬਾਲ ਦਾ ਕੱਲ ਨੂੰ ਕੁੱਤਿਆਂ ਦੀਆਂ ਅੰਦੌੜਾਂ ਵੀ ਚੱਲਣਗੀਆਂ ਫਿਰ ਕਬੱਡੀ ਦੇ ਟੂਰਨਾਮੈਂਟ ਹੈ ਬਹੁਤ ਜ਼ਿਆਦਾ ਇਨਾਮ ਹੈ ਮੈਂ ਜਿੰਨੇ ਵੀ ਪਲੇਅਰ ਆ ਸਾਰਿਆਂ ਨੂੰ ਤੁਹਾਡੇ ਵੀਰ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਪਿੰਡ ਖਾਸੀ ਦੇ ਵਿੱਚ ਪਹੁੰਚਣ ਤੇ ਆਪਣੇ ਇਨਾਮ ਜਿੱਤਣ ਪੂਰਾ ਵਧੀਆ ਮੁਕਾਬਲਾ ਚੱਲ ਰਿਹਾ ਹੁਣ ਜਿਹੜੀ ਟੀਮ ਸੀ ਸਾਡਾ ਪਿੰਡ ਖਾਸੀ ਜਿਹੜਾ ਉਹਦੇ ਵਿੱਚ ਫਸਟ ਰਹੀ ਹੈ ਤੇ ਉਮੀਦ ਕਰਦਾ ਵੀ ਜਿੱਦਾਂ ਦੇ ਪਲੇਅਰ ਖਾਸੀ ਦੇ ਆ ਸਾਰੇ ਪਿੰਡਾਂ ਦੇ ਇਦਾਂ ਦੇ ਪਲੇਅਰ ਹੋਣ ਤੇ ਬਹੁਤ ਵਧੀਆ ਸਾਡੇ ਕਰਮਜੀਤ ਖਾਸੀ ਜਿਹੜੇ ਕਿ ਬੱਚੇ ਨੂੰ ਉੱਥੇ ਸਖਲਾਈ ਵੀ ਦਿੰਦੇ ਆ ਤੇ ਜਿੰਨੇ ਵੀ ਛੋਟੇ ਬੱਚੇ ਉਹਨਾਂ ਨੂੰ ਵੀ ਖੇਡਾਂ ਦੇ ਨਾਲ ਜੋੜਦੇ ਆ ਬਹੁਤ ਬਹੁਤ ਧੰਨਵਾਦ ਕਰਦਾ ਜਿਵੇਂ ਕਿ ਸਾਡੇ ਸੀਐਮ ਸਾਹਿਬ ਕਹਿੰਦੇ ਆ ਕਿ ਅਸੀਂ ਮੋੜ ਰੰਗਲਾ ਪੰਜਾਬ ਬਣਾਉਣਾ ਤੇ ਉਹ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਸਾਡੇ ਬੱਚੇ ਇਸ ਗੇਮ ਦੇ ਨਾਲ ਜੋੜਨਗੇ ਖੇਡਾਂ ਵਾਲੇ ਪਾਸੇ ਹੋਣਗੇ ਤੇ ਦੁਬਾਰਾ ਰੰਗਲਾ ਪੰਜਾਬ ਬਣ ਜਿਹੜੀ ਟੀਮ ਜਿੱਤੀ ਹੈ ਖਾਸੀ ਦੀ ਇੱਕ ਪੀਪਾ ਸਾਡੇ ਬਾਈ ਨੇ ਕਿਹਾ ਜਿਹੜੇ ਲਗਾਤਾਰ ਦੋ ਮੈਚ ਜਿੱਤਣਗੇ ਤੇ 1.5 ਲੱਖ ਰੁਪਇਆ ਉਹਨੂੰ ਇਨਾਮ ਕਿਹਾ ਬਹੁਤ ਵੱਡਾ ਇਨਾਮ ਹੈ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ ਸਾਰੇ ਜਿੰਨੇ ਵੀ ਲਾਗੇ ਸਾਗੇ ਦੇ ਸਾਡੇ ਖਿਡਾਰੀ ਸਾਰੇ ਟੀਮਾਂ ਲੈ ਕੇ ਪਹੁੰਚਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵੈਸੇ ਤਾਂ ਪਹਿਲਾ ਦਿਨ ਕਹਿੰਦੇ ਆ ਪਰ ਤਿੰਨ ਦਿਨ ਹੋ ਗਏ ਮੈਚ ਚੱਲਦਿਆਂ ਨੂੰ ਹੁਣ ਇਹ 30 ਤਰੀਕ ਤੱਕ ਆਖਰੀ ਮੈਚ ਹੋਣਗੇ ਜਿਨ੍ਹਾਂ ਦੇ ਵਿੱਚ ਕੁੱਤਿਆਂ ਦੀਆਂ ਦੌੜਾਂ ਬਾਲੀਵਾਲ ਤੇ ਕਬੱਡੀ ਸਾਰੀਆਂ ਗੇਮਾਂ ਹੋਣਗੀਆਂ ਜਿਨ੍ਹਾਂ ਨੂੰ ਬਹੁਤ ਦਿਲਖਸ਼ ਨਾਮ ਦਿੱਤੇ ਜਾਂਦੇ ਆ ਜਿਵੇਂ ਕਿ ਹੁਣ ਕੋਈ ਵੀ ਟੀਮ ਸਾਡੇ ਕੋਈ ਹਰ ਕੇ ਵੀ ਜਾਊਗੀ ਤਾਂ ਵੀ ਉਹਨੂੰ 1100 2100 ਰੁਪਇਆ ਅਸੀਂ ਆਪਦੇ ਵੱਲੋਂ ਉਹਨਾਂ ਦਾ ਮਾਣ ਸਨਮਾਨ ਕਰਕੇ ਭੇਜਦੇ ਆ ਤਾਂ ਕਿ ਬੱਚੇ ਖੁਸ਼ ਹੋ ਕੇ ਜਾਣ ਜਿੱਤ ਹਾਰ ਤਾਂ ਬਣੀ ਹੋਈ ਆ ਪਰ ਇੱਥੇ ਗਰਾਊਂਡ ਦੇ ਵਿੱਚ ਤੁਸੀਂ ਜੇ ਸਵੇਰੇ ਜਾਂ ਸ਼ਾਮ ਨੂੰ ਆ ਕੇ ਦੇਖੋ 50 50 ਬੱਚੇ ਇਥੋਂ ਸਾਡੇ ਖੇਡਦੇ ਦਿਨ ਰਾਤ ਮਿਹਨਤ ਕਰਦੇ ਆ ਮਿਹਨਤ ਦਾ ਹੀ ਫਲ ਆ ਇਹਨਾਂ ਨੇ ਮਤਲਬ ਜਿੰਨਾ ਵੀ ਮਿਹਨਤ ਹੈ ਬਾਲੀਵੁੱਡ ਫੁੱਟਬਾਲ ਚ ਕਰਨੀ ਪੈਂਦੀ ਆ ਇਹ ਬਹੁਤ ਜਿਆਦਾ ਕਸ਼ ਮਿਹਨਤ ਆ ਵਿੱਚ ਸਾਡੇ ਮੰਤਰੀ ਨੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਜੋ ਉਹਨਾਂ ਦੇ ਨਾਲ ਐਮਐਲਏ ਸਾਹਿਬ ਨੇ ਉਹ ਇੱਥੇ ਆਉਣਗੇ ਹੈ ਮਿਲੀਆਂ ਨੇ ਸਰਕਾਰੀ ਨੌਕਰੀਆਂ ਬਹੁਤ ਵਧੀਆ ਖੇਡ ਦੇ ਗੀਮਾਂ ਦੇ ਵਿੱਚ ਬਹੁਤ ਬੱਚੇ ਗਏ ਨੇ ਤੇ ਹੁਣ ਅਸੀਂ ਵੀ ਇੱਥੇ ਕੋਚ ਵੀ ਰੱਖਿਆ ਹੋਇਆ ਆਪ ਦੇ ਕੰਨੀਓ ਬਾਹਰੋਂ ਸਾਡੇ ਬੱਚੇ ਗਏ ਹੋਏ ਨੇ ਉਹ ਐਨਆਰਆਈ ਨੇ ਉਹ ਮਦਦ ਕਰਦੇ ਆ ਕਿ ਕੋਚ ਦੀ ਤਨਖਾਹ ਦਿੱਤੀ ਜਾਵੇ ਬੱਚਿਆਂ ਨੂੰ ਬੱਚੇ ਸਾਡੇ ਇੱਥੇ ਜਿਵੇਂ ਕਲੋਨੀਆਂ ਦੇ ਬੱਚੇ ਉਹ ਵੀ ਬਹੁਤ ਆਉਂਦੇ ਆ ਇਹਨਾਂ ਨੂੰ ਰੋਕਣ ਵਾਸਤੇ ਤਾਂ ਖੇਡਣਾ ਸਭ ਤੋਂ ਮੂਰੇ ਨੇ ਗਰਾਊਂਡ ਇੱਕ ਐਸੀ ਚੀਜ਼ ਹੈ ਜਿਹੜੀ ਸਵੇਰੇ ਇੱਥੇ ਤੁਸੀਂ 5 ਵਜੇ ਆ ਕੇ ਦੇਖ ਲਿਓ ਤਾਂ ਵੀ 30-40 ਬੱਚੇ ਖੇਡਦੇ ਹੋਣਗੇ ਘੁੰਮਦੇ ਹੋਣਗੇ ਭੱਜਦੇ ਨੱਟਦੇ ਆ ਬਹੁਤ ਵਧੀਆ ਕੰਮ ਚੱਲਦਾ ਅਸੀਂ ਇਹ ਤਾਂ ਨਹੀਂ ਟੋਟਲ ਤਾਂ ਨਹੀਂ ਕਹਿ ਸਕਦੇ ਪਰ ਫਿਰ ਵੀ ਬਹੁਤ ਜਿੱਥੇ ਵੀ ਗੇਮਾਂ ਨੇ ਫੁੱਟਬਾਲ ਆ ਜਾਂ ਕੋਈ ਵੀ ਗੇਮ ਚੱਲਦੀ ਹੈ ਉੱਥੇ ਬਹੁਤ ਜ਼ਿਆਦਾ ਫਰਕ